ਗੱਡੀ ਜਿਹੜੀ ਹੈ ਜੀ ਸਰਕਾਰੀ ਹੈ ਲਾਲ ਬੱਤੇ ਲੱਗੇ ਹੋਈ ਹੈ ਪਰ ਜੇਕਰ ਕਾਨੂੰਨ ਦੀ ਗੱਲ ਕਰੀਏ ਤਾਂ ਇਸ ਗੱਡੀ ਦੇ ਵਿੱਚ ਜਿਹੜੇ ਨੇ ਆਹਾਂ ਸ਼ੇਡਸ ਲੱਗੇ ਹੋਏ ਨੇ ਸੋ ਆਪ ਸਵਿਚ ਜਿਹੜਾ ਆਖੀਏ ਕਿ ਪੂਰਾ ਓਲਾ ਰੱਖਿਆ ਗਿਆ ਗੱਡੀ ਦੇ ਵਿੱਚ ਨਾਲ ਡਰਾਈਵਰ ਨੇ ਆਪਾਂ ਇਹਨਾਂ ਪੁੱਛਦੇ ਆ ਕਿ ਜਿਹੜੇ ਸ਼ੇਡਸ ਆ ਕਾਲੇ ਲੱਗੇ ਹੋਏ ਆ ਤੇ ਕਿਉਂ ਲੱਗੇ ਆ ਬੱਤੀ ਚਲੋ ਲੱਗੀ ਆ ਕਹਿੰਦੇ ਗੱਡੀ ਕਿਹਦੀ ਆ ਜੀ ਆਟੋ ਸਾਹਿਬ ਇਹ ਛੇੜ ਲੱਗੇ ਆ ਮਗਰ ਇਲੀਗਲੀ ਛੇੜ ਲੱਗੇ ਹੋਏ ਤੁਹਾਡੇ ਸਾਹਿਬ ਨੂੰ ਪੁੱਛੋ ਮੈਨੂੰ ਨਹੀਂ ਹੈ ਸਾਹਿਬ ਨੂੰ ਪੁੱਛੋ ਅੱਛਾ ਉਹ ਪੈਰ ਤੇ ਤਾਂ ਹੋਗੇ ਸੋ ਇਹ ਕਹਿੰਦਾ ਜੀ ਸਾਹਿਬ ਨੂੰ ਪੁੱਛੋ ਸਾਹਿਬ ਕਿਹੜਾ ਹੁਣ ਇਹ ਪਤਾ ਨਹੀਂ ਤੁਸੀਂ ਦੇਖ ਸਕਦੇ ਹੋ ਗੱਡੀ ਜਿਹੜੀ ਆ ਇਹ ਪਿੱਛੋਂ ਕੌਣ ਆ ਰਿਹਾ ਹੈ ਆਰਟੀਏ ਆ ਕਿਹੜਾ ਇਹ ਹੈ ਕੌਣ ਨਾਲ ਤੁਹਾਡੇ ਜੀ ਕੀ ਦੀ ਹੈ ਇਹ ਆਰਟੀਏ ਅੰਦਰ ਕੌਣ ਆ ਹੁਣ ਇਸ ਵਕਤ ਗੱਡੀ 'ਚ ਕੌਣ ਆਇਆ ਕੋਈ ਨਹੀਂ ਸਾਬ ਤਾਂ ਗਈ ਪਿੱਛੇ ਕਿਹੜਾ ਸਾਹ ਆਇਆ ਆਰਟੀਏ ਆਰਟੀਏ ਆਪ ਹੈ ਕੀ ਨਾਂ ਹੈ ਅੰਕਿਤ ਕੁਮਾਰ ਹੈ ਅੰਕਿਤ ਕੁਮਾਰ ਆਰਟੀਏ ਠੀਕ ਹੈ ਤੋਂ ਓੜੀ ਕਰਦੇ ਉਹਨਾਂ ਦੀ ਆਉਂਦੇ ਆ ਫਿਰ ਕਰਦੇ ਹੁਣ ਗੱਡੀ ਖਾਲੀ ਹੈ ਤੇ ਬੱਤੀ ਵੀ ਜਗ ਰਹੀ ਹੈ ਇਹਦੀ ਹਾਂ ਸੋ ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਇਲੈਕਸ਼ਨ ਹੋ ਰਹੇ ਨੇ ਰਾਹ ਬਲੌਕ ਕੀਤਾ ਜਾ ਰਿਹਾ ਹੈ ਇਹ ਗੱਡੀ ਦੂਰ ਵੀ پارک ਹੋ ਸਕਦੀ ਸੀ ਅੱਗੇ ਜਾਲੀਆਂ ਲੱਗੀਆਂ ਨੰਬਰ ਪਲੇਟ ਟਕੀ ਹੋਈ ਹੈ ਸੋ ਇੱਥੋਂ ਤੁਸੀਂ ਕੀੰਦਾਜਾ ਲਾਉਂਗੇ ਗੱਡੀ ਕੀ ਦੀ ਹੈ ਕਿਵੇਂ ਹੈ ਸੋ ਡਰਾਈਵਰ ਨੇ ਜੋ ਦੱਸਿਆ ਵੀ ਆਰਟੀਏ ਦੀ ਗੱਡੀ ਆ ਇਹ ਸੋ ਜਾਲੀਆਂ ਤੁਸੀਂ ਦੇਖ ਸਕਦੇ ਹੋ ਅੰਦਰ ਜਾਲੀਆਂ ਲੱਗੀਆਂ ਹੋਈਆਂ ਲੋਕਾਂ ਨੂੰ ਕਾਨੂੰਨ ਹੈ ਕਿ ਜਾਲੀ ਜਿਹੜੀ ਆ ਗੱਡੀ ਤੇ ਨਹੀਂ ਲੱਗ ਸਕਦੀ ਸੋ ਇਹ ਤੁਸੀਂ ਦੇਖ ਰਹੇ ਹੋ ਕਿ ਬਲੈਕ ਜਿਹੜੀਆਂ ਜਾਲੀਆਂ ਲੱਗੀਆਂ ਹੋਈਆਂ ਜਾਲੀਆਂ ਤਾਂ ਮੈਂ ਦਿਖਾਤੀਆਂ ਜੀ ਅੰਦਰ ਜਾਲੀਆਂ ਅੱਗੀਆਂ ਹੋਈਆਂ ਸ਼ੀਸ਼ੇ ਲਾ ਕੇ ਜਾਲੀਆਂ ਤੁਹਾਨੂੰ ਜਾਲੀਆਂ ਤਾਂ ਇਕ ਅੰਦਰ ਹੈ ਨਹੀਂ ਕਿ ਤੇ ਲਾ ਸਕਦੇ ਇੱਕ ਜਿਹੜੀ ਆ ਇਹ ਕੋਈ ਜੇ ਅੰਦਰ ਵਿਅਕਤੀ ਨਹੀਂ ਹੈ ਤਾਂ ਇਹ ਬੱਤੀ ਵੀ ਜਿਹੜੀ ਆ ਨਹੀਂ ਜਗ ਸਕਦੀ ਹਾਂ ਕੁਝ ਕਰੀ ਤੁਸੀਂ ਅਗੇ ਮੰਦਾ ਮੰਦਾ ਹਾਂ ਹਾਂ ਹਾਂਜੀ ਤੁਸੀਂ ਆ ਟਿਓਂ ਜੀ ਅੱਛਾ ਇਹ ਤੁਸੀਂ ਖੁਦ ਬਲੈਕ ਜਿਹੜੀਆਂ ਸਕਰੀਨ ਲਾਈ ਹੋਈ ਹੈ ਅੰਦਰ ਕਿਹੜੀ ਜੀ ਆ ਤੁਹਾਡੇ ਸ਼ੇਡਸ ਹਾਂਜੀ ਉਹ ਬਲੈਕ ਸਕਰੀਨਸ ਨਹੀਂ ਹੈ ਜੀ ਜੋ ਅਸੀਂ ਚੈਕਿੰਗ ਕਰਦੇ ਹਾਂ ਨਾ ਅੱਛਾ ਜੀ ਅਸੀਂ ਮੀਨ ਵਾਈਨਾਂ ਲਾਇਸੈਂਸਾਂ ਪ੍ਰੂਬਲਮ ਦਾ ਵੀ ਕੰਮ ਹੈਗਾ ਸਾਡੇ ਕੋਲ ਹਾਂਜੀ ਹੂੰ ਪਿੱਛੇ ਬੈ ਕੇ ਜਦੋਂ ਫਲੈਸ਼ ਪੈਂਦੇ ਨੇ ਮੈਂ ਉਹ ਸਕਰੀਨ 'ਚ ਦੇਖ ਕੇ ਕਰ ਨਹੀਂ ਪਾਉਂਦਾ ਅੱਛਾ ਜੀ ਇਸ ਵਾਰੀ ਵੀ ਕਿ ਮੇਰੇ ਪਰਸਨਲ ਆਸਤਿਆ ਹੋਰ ਕੋਈ ਐਸੀ ਅੱਛਾ ਇਹ ਅਸੀਂ ਵੀ ਲਾ ਸਕਦੇ ਹਾਂ ਜੀ ਨਹੀਂ ਜੀ ਨਹੀਂ ਇਹ ਦੇਖੋ ਰੈਂਡਮ ਗੱਲ ਨਹੀਂ ਕੀ ਜਦੋਂ ਵੀ ਕੋਈ ਸਾਡਾ ਪਿੱਛੇ ਸਮਾਨ ਪਿਆ ਪਾਰਕਿੰਗ ਵਾਲੇ ਅਸੀਂ ਉਸ ਲਾ ਕੇ ਜਾਂਦੇ ਹੁਣ ਇਹ ਤਾਂ ਚਲਦੀ ਗੱਡੀ ਚੁਣ ਲਕੀ ਹੋਈਆਂ ਜੀ ਨਹੀਂ ਜੀ ਨਹੀਂ ਇਹ ਮੁੰਡਾ ਗੱਡੀ ਕੱਢ ਕੇ ਲੈ ਕੇ ਆਇਆ ਅੱਛਾ ਜੀ ਨਹੀਂ ਚੱਲੇ ਆ ਇੱਥੇ ਅੱਛਾ ਮੁੰਡਾ ਪਾਰਕਿੰਗ ਤੋਂ ਗੱਡੀ ਕੱਢ ਕੇ ਲੈ ਕੇ ਆਇਆ ਨਹੀਂ ਇਹ ਤਾਂ ਪਾਰਕਿੰਗ ਤੋਂ ਦੀ ਤੁਸੀਂ ਉਤਰੋ ਅਸੀਂ ਦੇਖਿਆ ਇਹ ਮੈਂ ਤਾਂ ਇਹੀ ਪੁੱਛਣਾ ਵੀ ਇਟ ਇਜ਼ ਲੀਗਲ অর ਇਨਲੀ ਗੱਡੀ ਦਾ ਕਿਉਂ ਆਟਿਆ ਸਰ ਜੀ ਜੇ ਇਹ ਚੱਲਦੀ ਹੁੰਦੀ ਗੱਡੀ ਇਹ ਚੱਲ ਹੀ ਰਹੀ ਹੈ ਜੀ ਉੱਤੇ ਬੱਤੀ ਲੱਗੀ ਹੈ ਬਾਈ ਜੀ ਸਮਝ ਮੈਂ ਤਾਂ ਪਿੱਛੋਂ ਦੇਖੀ ਚੱਲਦੀ ਗੱਡੀ ਤੋਂ ਹੀ ਲੱਗੇ ਹੋਏ ਆ ਹਾਂ ਜੀ ਇਹਨਾਂ ਦੀ ਰੈੱਡ ਲਾਈਟ ਵੀ ਚੱਲ ਰਹੀ ਸੀ ਬਾਈ ਜੀ ਮੈਂ ਮੈਂ ਸਾਡੀ ਮਸ਼ੀਨ ਦੇ ਦੇਣਾ ਤੁਸੀਂ ਕਾਈਂਡਲੀ ਚਲਾਨ ਕਰ ਨਹੀਂ ਅਸੀਂ ਤਾਂ ਕੌਣ ਦੰਨੇ ਅਸੀਂ ਰੀਚ ਰਣਾ ਸਰ ਇਹ ਸਾਡੀ ਦੌੜ ਨਹੀਂ ਹੈ ਨਹੀਂ ਐਸੀ ਕੋਈ ਗੱਲ ਨਹੀਂ ਜੀ ਹਾਂ ਦੇਖੀ ਇਟ ਇਜ਼ ਨਾਟ ਅਲਾਉਡ ਫਸਟ ਆਫ ਆਲ ਜਸਟ ਬਿਕੋਜ਼ ਪਾਰਕਿੰਗ ਚ ਖੜੀ ਸੀ ਇੱਧਰ ਆਓ ਮੈਂ ਤੁਹਾਨੂੰ ਦਿਖਾ ਦਿੰਦਾ ਸਾਰੇ ਦੇਖੋ ਮਸ਼ੀਨਸ ਪਈਆਂ ਅੰਦਰ ਜਿਹੜੀ ਕਿ ਬੜੀ ਗਵਰਨਮੈਂਟ ਦੀ ਪ੍ਰੋਪਰ ਕਿ ਕੋਈ ਵੀ ਬੰਦਾ ਆ ਕੇ ਕੋਈ ਤੋੜ ਕੇ ਸਮਾਨ ਨਾ ਕੱਢੇ ਬਸ ਉਹਨਾਂ ਨੂੰ ਕੋਣ ਤੁਹਾਡੇ ਨਾਲ ਤਾਂ ਐਨ ਸਿਕਿਉਰਿਟੀ ਮਿਲਨੇ ਅੰਕਿਤ ਜੀ ਸਿਕਿਉਰਿਟੀ ਹੈਗੀ ਆ ਤੁਹਾਡਾ ਡਰਾਈਵਰ ਹੈ ਕੈਸ਼ ਹੁੰਦਾ ਹੈ ਹੋਰ ਹੁੰਦਾ ਬੜੀ ਕੀਮਤੀ ਦੇਖੋ ਸਿਕਿਉਰਿਟੀ ਤਾਂ ਮੇਰੇ ਨਾਲ ਜਾਊਗੀ ਨਾ ਗੱਡੀ 'ਚ ਤਾਂ ਕੋਈ ਬੰਦਾ ਨਹੀਂ ਹੁੰਦਾ ਅੱਜ ਆਮ ਕੰਮ ਲਈ ਪਾਰਕਿੰਗ ਦੀ ਗੱਡੀ ਖੜੀ ਆ ਤੁਸੀਂ ਚਾਰੀ ਅਲਾਉਡ ਕਰਦੇ ਆ ਨਾ ਕਿ ਉਹਨਾਂ ਨੂੰ ਸਿਕਿਉਰਿਟੀ ਮਿਲ ਅਲਾਉਡ ਹੈ ਉਹ ਪਾਰਕਿੰਗ ਦੀ ਗੱਡੀ ਅਲਾਉਡ ਹੈ ਜਾਂ ਆਮ ਵਾਸਤੇ ਲਾਉਣੀ ਹੈ ਆਪਣੇ ਪਾਸੇ ਨਹੀਂ ਸਰ ਜਸਟ ਬਿਕੋਜ਼ ਕਿ ਗਵਰਨਮੈਂਟ ਦਾ ਸਮਾਨ ਪਿਆ ਹੈ ਇਹ ਮਸ਼ੀਨਾਂ ਜਿਹੜੀਆਂ ਨੇ ਬੜੀ ਵੈਲਿਊਏਬਲ ਮਸ਼ੀਨਾਂ ਤੁਸੀਂ ਇਹ ਸਮਝ ਲਿਆ ਵੀ ਜੇ ਗਵਰਨਮੈਂਟ ਦਾ ਸਮਾਨ ਜਿਹੜਾ ਹੈਗਾ ਉਹ ਉਹ ਕਰ ਸਕਦੇ ਆ ਬਾਕੀ ਪਾਸ ਕਰ ਤੁਸੀਂ ਮੇਰੇ ਤੋਂ ਬਹੁਤ ਜ਼ਿਆਦਾ ਨੋਲੇਜੇਬਲ ਹਾਂ ਮੈਂ ਪਲੀਸ ਤੁਹਾਡੇ ਨਾਲ ਕੋਈ ਯਾਰ ਕਿਉਂ ਨਹੀਂ ਕਰਦਾ ਥੈਂਕ ਯੂ ਸਰ ਥੈਂਕ ਯੂ ਜਿਹੜੀ ਮੇਨ ਸਵਾਲ ਸੀ ਜਿਹੜਾ ਪੁੱਛਿਆ ਹੋਵੇਗਾ ਬਸ ਉਹ ਕਹਿੰਦਾ ਤੁਸੀਂ ਉਹ ਤਾਂ ਹੋ ਗਿਆ